ਪੰਜਾਬ ਸਰਕਾਰ ਸੂਬੇ ਦੇ ਜਿਹੜੇ ਸਰਕਾਰੀ ਸਕੂਲ ਨੇ, ਭਾਵੇਂ ਪੇਂਡੂ ਖੇਤਰ 'ਚ ਹੈ, ਭਾਵੇਂ ਸ਼ਹਿਰੀ ਖੇਤਰ 'ਚ ਹੈ, ਉਹਨਾਂ ਕੀ ਨੁਹਾਰ ਬਦਲ ਰਹੀ ਹੈ। ਤੁਸੀਂ ਦੇਖ ਰਹੇ ਹੋ ਸਮਾਣਾ ਦਾ ਇਹ ਸਕੂਲ ਹੈ ਜਿਹੜਾ ਕਿ ਕ੍ਰਿਸ਼ਨਾ ਬਸਤੀ ਦਾ ਐਲੀਮੈਂਟਰੀ ਸਕੂਲ ਹੈ। ਇਸ ਸਕੂਲ ਦੀ ਇੱਕਦਮ ਨੁਹਾਰ ਬਦਲਤੀ। ਕਿਸੇ ਟਾਈਮ ਇਹ ਇੱਕ ਕਮਰੇ ਚੁਬਾਰੇ 'ਚ ਬੈਠ ਕੇ ਇੱਥੇ ਬੱਚੇ ਪੜ੍ਹਦੇ ਥੇ, ਗਰੀਬਾਂ ਕੇ ਬੱਚੇ, ਰਾਮ ਬਸਤੀ ਜਿਹੜੇ ਬੱਚੇ ਹੈ, ਜਿਹੜੇ ਉਹ ਪਰਿਵਾਰਾਂ ਕੇ ਬੱਚੇ ਥੇ ਜਿਨ੍ਹਾਂ ਨੂੰ ਮੰਨ ਲਓ ਕੋਈ ਸਹਾਰਾ ਨਹੀਂ ਮਿਲਦਾ, ਲੇਕਿਨ ਸਰਕਾਰ ਨੇ ਇਸ ਸਕੂਲ ਦੀ ਨੁਹਾਰ ਬਦਲੀ ਹੈ। 10 ਲੱਖ ਰੁਪਏ ਲਾ ਕੇ ਇੱਥੇ ਇਮਾਰਤ ਬਣਾਈ ਗਈ ਆਲੀਸ਼ਾਨ ਔਰ ਜਿਹੜੇ ਕਮਰੇ ਹੈ ਉਹ ਬਹੁਤ ਵਧੀਆ ਬਣਾਏ ਗਏ। ਸਮਾਣਾ ਹਲਕੇ ਦੇ ਵਿੱਚ ਜਿਹੜੇ ਵਿਕਾਸ ਪ੍ਰੋਜੈਕਟ ਸਕੂਲਾਂ ਦੇ ਵਿੱਚ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ, ਸਕੂਲਾਂ ਕੀ ਨੁਹਾਰ ਬਦਲੀ ਹੈ ਔਰ ਉਸਕਾ ਨਤੀਜਾ ਹੈ ਕਿ ਬੱਚਿਆਂ ਕੀ ਜਿਹੜੀ ਪੜ੍ਹਾਈ ਕਰਨ ਵਾਲੇ ਬੱਚੇ ਹੈ ਉਹਨਾਂ ਦੀ ਗਿਣਤੀ ਵਿੱਚ ਵੀ ਵਾਧਾ ਹੋਇਆ ਹੈ, ਕਿਉਂਕਿ ਜਿਹੜੀ ਇਹ ਰਾਮ ਬਸਤੀ ਹੈ, ਰਾਮ ਬਸਤੀ ਦੇ ਅੰਦਰ ਉਹ ਲੋਕ ਰਹਿੰਦੇ ਹੈ ਜਿਹੜੇ ਕਿ ਘਰਾਂ ਸੜਕਾਂ ਤੇ ਕੂੜਾ ਚੁੱਕਦੇ ਹੈ ਔਰ ਉਹਨਾਂ ਬੱਚਿਆਂ ਨੂੰ ਪੜ੍ਹਾਈ ਕਰਾਉਣ ਦੇ ਲਈ ਕੋਈ ਪ੍ਰਬੰਧ ਵੀ ਨਹੀਂ ਹੁੰਦੇ। ਲੇਕਿਨ ਸਰਕਾਰ ਦਾ ਉਪਰਾਲਾ ਚੰਗਾ ਹੈ, ਇਸ ਕੇ ਚੰਗੇ ਨਤੀਜੇ, ਕਿਉਂਕਿ ਜੇ ਇਹ ਬੱਚੇ ਪੜ੍ਹ ਜਾਣਗੇ ਤਾਂ ਸਾਡਾ ਦੇਸ਼ ਦਾ ਭਵਿੱਖ ਹੋਰ ਚੰਗਾ ਹੋਵੇਗਾ। ਅੱਜ ਹਲਕੇ ਦੇ ਵਿੱਚ ਕਿਹੜੇ ਕਿਹੜੇ ਸਕੂਲਾਂ ਦਾ ਅੱਜ ਉਦਘਾਟਨ ਹੋਣ ਜਾ ਰਿਹਾ, ਜਿਹੜੇ ਪ੍ਰੋਜੈਕਟ ਸ਼ੁਰੂ ਹੋਏ ਸੀ, ਗੱਲਬਾਤ ਕਰਦੇ ਹਾਂ ਅਸੀਂ।
ਅੱਜ ਸਮਾਣੇ ਦੇ ਜਿਹੜੇ ਤਿੰਨ ਸਕੂਲ ਨੇ ਸਮਾਣੇ ਸ਼ਹਿਰ ਦੇ, ਉਹਨਾਂ ਦਾ ਜੀ, ਉਹਦੇ ਨਾਲ ਹੀ ਇੱਕ ਸਕੂਲ ਜਿਹੜਾ ਗਾਜੀਪੁਰ ਦਾ ਉੱਥੇ ਦਾ, ਔਰ ਅੱਜ ਹੁਣ ਅਸੀਂ ਜਿਸ ਸਕੂਲ ਦੇ ਵਿੱਚ ਖੜ੍ਹੇ ਹਾਂ ਕ੍ਰਿਸ਼ਨਾ ਬਸਤੀ ਦੇ ਵਿੱਚ, ਇਹਦੇ ਵਿੱਚ 10 ਲੱਖ ਦੀ ਗ੍ਰਾਂਟ ਹੈ ਜਿਹੜੀ ਸਕੂਲ ਨੂੰ ਲੱਗੀ ਆ। ਔਰ ਅਸੀਂ ਕਹਿ ਦਿੰਦੇ ਹਾਂ ਕਿ ਜਿਹੜੇ ਸਕੂਲ ਨੇ ਇੱਥੇ ਕੀ ਪੜ੍ਹਾਉਂਦੇ ਨੇ, ਕੀ ਗੱਲਬਾਤ ਹੈ। ਇਹ ਉਹ ਸਕੂਲ ਹੈ ਜਿਹਦੇ ਵਿੱਚ ਉਹ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ ਜਿਨ੍ਹਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਾ ਖਰਚਾ ਭਰਨ ਦੀ, ਨਾ ਓਨੇ ਪੈਸੇ ਖਰਚਣ ਦੀ ਜਿਹੜੀ ਹਿੰਮਤ ਹੈ। ਸੋ ਇਹ ਇੱਕ ਬਿਲਡਿੰਗ ਨਾ ਹੋ ਕੇ, ਇੱਕ ਸਕੂਲ ਨਾ ਹੋ ਕੇ, ਇਹ ਇਹਨਾਂ ਦਾ ਭਵਿੱਖ ਹੈ। ਇਹਨਾਂ ਦਾ ਭਵਿੱਖ ਇੱਥੋਂ ਹੀ ਭਵਿੱਖ ਬਣਨਾ। ਸੋ ਇਸ ਕਰਕੇ ਪੰਜਾਬ ਦੇ ਵਿੱਚ ਜੋ ਸਿੱਖਿਆ ਕ੍ਰਾਂਤੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਔਰ ਸਾਡੇ ਦਿੱਲੀ ਦੇ ਡਿਪਟੀ ਸੀਐਮ, ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਜੀ, ਉਹਨਾਂ ਦੀ ਦਿਖਾਏ ਹੋਏ ਰਸਤੇ 'ਤੇ ਅਸੀਂ ਚੱਲ ਰਹੇ ਹਾਂ। ਔਰ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਦੇ ਵਿੱਚ ਵੱਡਾ ਬਦਲਾਅ ਹੈ ਜਿਹੜਾ ਪਿਛਲੇ 3 ਸਾਲਾਂ ਦੇ ਵਿੱਚ ਆਇਆ, ਔਰ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਕੁਛ ਨਾ ਕੁਛ, ਕਿਤੇ 10 ਲੱਖ, ਕਿਤੇ 20 ਲੱਖ, ਬਹੁਤ ਸਾਰੀਆਂ ਗ੍ਰਾਂਟਾਂ ਨੇ ਜਿਹੜੀਆਂ ਸਕੂਲਾਂ ਨੂੰ ਆਈਆਂ ਨੇ ਔਰ ਸਕੂਲਾਂ ਦੀ ਜਿਹੜੀ ਨੁਹਾਰ ਹੈ ਉਹ ਬਦਲ ਗਈ ਆ। ਉਸ ਦੇ ਤਹਿਤ ਹੀ ਅੱਜ ਸਮਾਣਾ ਵਿਖੇ ਅਸੀਂ ਜਿਹੜਾ ਕ੍ਰਿਸ਼ਨਾ ਬਸਤੀ ਸਕੂਲ ਦੇ ਵਿੱਚ ਪਹੁੰਚਿਆ ਔਰ ਇੱਥੇ ਟੀਚਰ ਸਾਹਿਬਾਨ ਨੂੰ, ਬੱਚੇ ਸਾਹਿਬਾਨ ਨੂੰ ਮਿਲ ਕੇ ਜਿਹੜਾ ਹੈਗਾ ਸਾਰੀ ਗੱਲਬਾਤ ਸਾਂਝੀ ਕਰਨੀ।
ਸਰ, ਪਹਿਲਾਂ ਇਨਫਰਾਸਟਰਕਚਰ ਦੀ ਬਹੁਤ ਘਾਟ ਸੀ। ਜਦੋਂ ਦੇ ਸਾਡੇ ਪੰਜਾਬ ਸਰਕਾਰ ਆਏ ਆ ਇਹ ਨਵੇਂ, ਇਹਨਾਂ ਨੇ ਸਾਡੇ ਹਰ ਇੱਕ ਸਕੂਲ ਦੇ ਵਿੱਚ ਇਨਫਰਾਸਟਰਕਚਰ ਹੈ, ਜੇ ਪੈਨਲ ਹੈ, ਜੇ ਬੈਂਚ ਹੈ, ਹਰ ਇੱਕ ਸਹੂਲਤ, ਵਾਸ਼ਰੂਮ ਤੱਕ ਹਰ ਇੱਕ ਸਹੂਲਤ ਦਿੱਤੀ ਹੈ, ਜਿਹਦੇ ਕਰਕੇ ਹੁਣ ਸਕੂਲਾਂ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ, ਇਨਫਰਾਸਟਰਕਚਰ ਦੀ ਘਾਟ ਨਹੀਂ ਹੈਗੀ, ਨਾ ਹੀ ਕੋਈ ਆਡੀਓ ਵੀਡੀਓ ਏਡਸ ਦੀ ਘਾਟ ਹੈ, ਸਭ ਕੁਝ ਓਕੇ ਹੈ। ਹਾਂਜੀ ਸਰ, ਇਹ 9 ਲੱਖ ਸਰਕਾਰ ਨੇ ਗ੍ਰਾਂਟ ਦਿੱਤੀ ਸੀ, ਜਿਹਦੇ ਵਿੱਚ ਘੱਟੋ ਘੱਟ ਇੱਕ 85,000 ਦਾ ਅਟਰੈਕਟਿਵ ਪੈਨਲ ਹੈ, ਜਿਹਨੂੰ ਸਮਾਰਟ ਬੋਰਡ ਵੀ ਕਹਿੰਦੇ ਨੇ, ਜਿਸ ਦੇ ਨਾਲ ਜਿਹੜੀ ਪੜ੍ਹਾਈ ਹੈ ਬਹੁਤ ਇੰਟਰਸਟਿੰਗ ਹੋ ਜਾਂਦੀ ਹੈ ਅਤੇ ਸਮੇਂ ਦੇ ਹਾਣੀ ਹੋ ਜਾਂਦੇ ਨੇ ਬੱਚੇ, ਅਤੇ ਬਹੁਤ ਵਧੀਆ ਉਪਰਾਲਾ ਸਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.